ਤੁਸੀਂ ਫਿਰਦੇ ਰਹੇ ਹੋ, ਕੋਈ ਕਮਲ ਭਾਬੀ, ਕੋਈ ਚੁੰਮਿਆਂ ਵਾਲੀ ਭਾਬੀ, ਕੋਈ ਟੈਂਪੂਆਂ ਮਗਰ, ਕੋਈ ਨਚਾਰਾਂ ਮਗਰ, ਕੋਈ ਤਮਾਸ਼ਬੀਨਾਂ ਮਗਰ, ਤੇ ਅਗਲੇ ਤੁਹਾਡੀ ਹਿੱਕ ਤੇ ਕਿੱਲ ਠੋਕ ਰਹੇ, ਹਿੱਕ ਤੇ ਕਿੱਲ ਠੋਕ ਰਹੇ ਆ। ਆਹ ਦਿਖਾ ਮਾੜਾ ਜਿਹਾ, ਆ ਜਿਹੜਾ ਇਹ ਭਾਰਤਮਾਲਾ ਪ੍ਰੋਜੈਕਟ ਹੈ ਜੀ, ਜਿਹੜਾ ਸੱਠ ਹਜ਼ਾਰ, ਪਚਵੰਜਾ ਤੋਂ ਸੱਠ ਹਜ਼ਾਰ ਏਕੜ ਜਿਹੜੀਆਂ ਸਾਡੀਆਂ ਉਪਜਾਊ ਪੰਜਾਬ ਦੀਆਂ ਜ਼ਮੀਨਾਂ ਸੀ, ਉਹ ਪਚਵੰਜਾ ਤੋਂ ਸੱਠ ਹਜ਼ਾਰ ਏਕੜ ਆ ਥੋੜੇ ਰੁਕ ਚੁੱਕੀ ਹੈ ਇਹਦੇ ਵਿੱਚ, ਸੜਕਾਂ ਦੇ ਵਿੱਚ। ਤੇ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਪੰਜਾਬ 'ਚ, ਧਿਆਨ ਦਿਓ ਪੰਜਾਬੀਓ, ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਵੀ ਇਹਨਾਂ ਸੜਕਾਂ ਦੇ ਨਾਲ ਨਾਲ ਤੇ ਹੋਰ ਪੰਜਾਬ ਦੇ ਵਿੱਚ ਰੇਲ ਦੀਆਂ ਲੀਹਾਂ ਦਾ ਜਾਲ ਵਿਛਾਉਣਾ ਹੈ। ਕਈ ਹਜ਼ਾਰਾਂ ਏਕੜ ਪੈਲੀ ਤੁਹਾਡੀ ਉਹਦੇ 'ਚ ਰੁਕ ਜਾਣੀ ਹੈ। ਮੈਨੂੰ ਇਹ ਗੱਲ ਹੀ ਸਮਝ ਨਹੀਂ ਆਉਂਦੀ, ਲੋਕ ਕਮਲੇ ਹੋਏ ਫਿਰਦੇ ਆ, ਸਾਡਾ ਪੰਜਾਹ ਲੱਖ ਰੇਟ ਹੋ ਗਿਆ, ਸੱਠ ਲੱਖ ਰੇਟ ਹੋ ਗਿਆ, ਕਰੋੜ ਰੁਪਈਆ ਦੇਣਗੇ, ਭਾਵੇਂ ਪੰਜ ਕਰੋੜ ਦੇਣ। ਜਦੋਂ ਜ਼ਮੀਨ ਹੀ ਨਾ ਬਚੀ, ਅਨਾਜ ਕਿੱਥੇ ਪੈਦਾ ਹੋਊਗਾ? ਧਰਤੀ ਨਾ ਬਚੀ, ਕੀ ਸੜਕਾਂ ਨੂੰ ਖਾਓਗੇ, ਪੱਥਰਾਂ ਨੂੰ ਖਾਓਗੇ, ਲੁੱਕ ਖਾਓਗੇ ਜਾਂ ਰੇਲ ਦੀਆਂ ਲੀਹਾਂ ਲੋਹਾ ਖਾਓਗੇ? ਇਹ ਤਾਂ ਉਪਜਾਊ ਧਰਤੀ ਅਨਾਜ ਪੈਦਾ ਕਰਦੀ ਹੈ। ਉਹ ਅਨਾਜ ਪੈਦਾ ਹੋਣ ਵਾਲੀ ਧਰਤੀ ਨੂੰ ਆ ਪੱਥਰਾਂ ਨਾਲ, ਆ ਰੇਲ ਦੀਆਂ ਲੀਹਾਂ ਨਾਲ ਦੱਬਿਆ ਜਾ ਰਿਹਾ, ਰੋਕਿਆ ਰੋਕਿਆ ਜਾ ਰਿਹਾ। ਆਪਾਂ ਚੁੱਪ ਆਂ, ਤਮਾਸ਼ਬੀਨ ਬਣੇ ਹੋਏ ਆ, ਕੋਈ ਉਧਰ ਨੂੰ ਹੋ ਗਿਆ, ਕੋਈ ਉਧਰ ਨੂੰ ਹੋ ਗਿਆ, ਆਹ ਰੌਲਾ ਪੈ ਗਿਆ, ਉਹ ਰੌਲਾ ਪੈ ਗਿਆ। ਉਧਰੋਂ ਇਸ ਆੜ ਦੇ ਵਿੱਚ ਵੀ ਇਹਦਾ ਕਮਲੇ ਲੋਕ ਆ, ਦੱਬੀ ਫਿਰਦੇ ਇਧਰਲੀਆਂ ਉਧਰਲੀਆਂ ਗੱਲਾਂ ਨੂੰ, ਤੇ ਇਹ ਤੁਹਾਡਾ ਘੋਗਾ ਚਿੱਤ ਕਰੀ ਤੁਰੇ ਆਉਂਦੇ ਆ। ਆ ਚੌਵੀ ਹਜ਼ਾਰ ਏਕੜ ਅਕਵਾਇਰ ਕਰਨੀ ਆ ਲੁਧਿਆਣਾ ਦੇ ਮੋਗਾ, ਕਈ ਲੱਖ ਏਕੜ ਜ਼ਮੀਨ ਅਕਵਾਇਰ ਕਰਨੀ ਆ ਪੂਰੇ ਪੰਜਾਬ 'ਚ। ਆ ਜਿਹੜੇ ਅਰਬਨ ਸਟੇਟਾਂ ਬਣਾ ਰਹੇ ਭਗਵੰਤ ਸਿੰਘ, ਇਹ 'ਚ ਵੀ ਲੋਕ ਦੇ ਦੇਣਗੇ ਜ਼ਮੀਨਾਂ ਵੀ ਹਾਂ ਸਾਨੂੰ ਪੰਜਾਹ ਪੰਜਾਹ ਲੱਖ ਮਿਲਦਾ ਕਿੱਲੇ ਦਾ, ਸਾਨੂੰ ਕਰੋੜ ਰੁਪਈਆ ਮਿਲਦਾ ਕਿੱਲੇ ਦਾ। ਮੈਨੂੰ ਇਹ ਗੱਲ ਦਾ ਜਵਾਬ ਦਿਓ ਯਾਰ, ਭਾਵੇਂ ਪੰਜ ਕਰੋੜ ਮਿਲ ਜੇ ਕਿੱਲੇ ਦਾ, ਜੇ ਗਾਹਾਂ ਜ਼ਮੀਨ ਹੀ ਨਾ ਮਿਲੀ ਤੇ ਉਹ ਪੰਜ ਕਰੋੜ ਦਾ ਕਰੋਗੇ ਕੀ? ਕਿੱਥੇ ਲਾਓਗੇ? ਕੋਈ ਕਾਰਖਾਨਾ ਖੋਲੋਗੇ? ਐਡੀ ਸਾਡੀ ਉਹ ਹੈ ਨਹੀਂ ਵੀ ਅਸੀਂ ਕਾਰਖਾਨਾ ਖੋਲ ਗਏ। ਕਾਰਖਾਨਾ ਖੋਲ ਵੀ ਲਿਆ, ਕਾਰਖਾਨਾ ਫੇਲ ਹੋ ਗਿਆ, ਫਿਰ ਕਿੱਥੇ ਜਾਓਗੇ? ਸਮਝੋ ਯਾਰ ਗੱਲ ਨੂੰ ਸਮਝੋ। ਮੈਂ ਕਹਿੰਦਾ ਚਾਹੇ ਪੰਜਾਹ ਕਰੋੜ ਵੀ ਕੀਮਤ ਦੇਣ, ਸੌ ਕਰੋੜ ਵੀ ਦੇਣ, ਧਰਤੀ ਦੀ ਬਾਈ ਕੋਈ ਕੀਮਤ ਨਹੀਂ ਆ, ਪੈਸਾ ਨਹੀਂ ਖੜਨਾ। ਸੋ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਅੱਜ ਹੀ ਨੋਟੀਫਿਕੇਸ਼ਨ ਪੜ੍ਹ ਰਿਹਾ ਸੀਗਾ ਵੀ ਰੇਲ ਦੀਆਂ ਲੀਹਾਂ ਪੰਜਾਬ ਜਾਲ ਵਿਛਾਉਣਾ, ਸੜਕਾਂ ਦੇ ਜਾਲ ਹੋਰ ਵਿਛਾਉਣੇ ਆ, ਅਰਬ ਸਟੇਟਾਂ ਦੇ ਵਿੱਚ ਅੱਡ, ਕਲੋਨੀਆਂ ਚ ਅੱਡ। ਰੋਜ਼ ਇੱਕ ਪਿੰਡ ਦੇ ਵਿੱਚ ਜੇ ਆਪਾਂ ਐਵਰੇਜ ਕੱਢੀਏ, ਪੰਜ ਕਿੱਲੇ ਜ਼ਮੀਨ ਰੋਜ਼ ਵਿਕਦੀ ਆ ਤੁਹਾਡੀ, ਪੰਜ ਕਿੱਲੇ ਜ਼ਮੀਨ ਰੋਜ਼ ਵਿਕਦੀ ਆ, ਆ ਰੁਕਦੀ ਆ ਇੱਕ ਪਿੰਡ ਦੀ। ਤੇਰਾਂ ਹਜ਼ਾਰ ਪਿੰਡ ਆ, ਪੈਂਹਠ ਹਜ਼ਾਰ ਕਿੱਲਾ ਤਾਂ ਤੁਹਾਡਾ ਇੱਕ ਸਾਲ ਦੇ ਵਿੱਚ ਐਂ ਰੁਕ ਜਾਂਦਾ। ਇੱਕ ਸਾਲ ਦੇ ਵਿੱਚ ਆਪਾਂ ਬਈ ਐਵਰੇਜ ਕੱਢੇ, ਰੋਜ਼ ਨਹੀਂ, ਇੱਕ ਸਾਲ ਦੇ ਵਿੱਚ ਪੰਜ ਕਿੱਲੇ ਆਪਾਂ ਦੇਖੀ, ਪੰਜ ਕਿੱਲੇ। ਦੂਜੀ ਗੱਲ ਸੁਣ ਲਓ ਧਿਆਨ ਨਾਲ, ਆਹ ਹੁਣ ਹੋਰ ਕਰਤੂਤ ਦੇਖੋ ਸਰਕਾਰਾਂ ਦੀ ਯਾਰ। ਇੱਥੇ ਜਿਹੜੇ ਗੰਦ ਪਾ ਰਹੇ ਆ, ਨੰਗੇਜ ਪਰੋਸ ਰਹੇ ਆ, ਅਸ਼ਲੀਲਤਾ ਪਰੋਸ ਰਹੇ ਨੇ, ਸਰਕਾਰ ਸਿਕਿਉਰਟੀਆਂ ਦੇ ਰਹੀ ਹੈ। ਮੈਂ ਗੱਲ ਪਰਸੋਂ ਹੀ ਕਹਿਤੀ ਸੀਗੀ ਕਿ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ, ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ, ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ, ਨੰਗੇ ਹੋ ਕੇ ਨੱਚਣਗੇ। ਆ ਜਿਹੜੀ ਇੱਕ ਕੁੜੀ ਆ ਲੂਥਰਾ, ਪਤਾ ਨਹੀਂ ਕੀ ਉਹਦਾ ਨਾਂ, ਛੇ ਗਨਮੈਨ ਉਹਦੇ ਲਾ ਤੇ ਅੱਗੇ, ਛੇ ਗਨਮੈਨ ਤੇ ਬੈਰੀਕੇਡ ਕਰਤੇ ਉਹਦੇ ਘਰ ਦੇ ਅੱਗੇ, ਜਿਵੇਂ ਕੋਈ ਮੁੱਖ ਮੰਤਰੀ ਮੰਤਰੀ ਦਾ ਘਰ ਹੁੰਦਾ ਨਾ, ਬੈਰੀਕੇਡ ਹੋਈ ਹੁੰਦੀ ਐ, ਐ ਉਹਦੇ ਆਲੇ ਦੁਆਲੇ ਪੁਲਿਸ ਬਿਠਾਤੀ ਵੀ ਇਹਦੀ ਜਾਨ ਨੂੰ ਖਤਰਾ। ਉਹਨੂੰ ਕਿਸੇ ਨੇ ਕੀ ਕਹਿਣਾ? ਸਰਕਾਰ ਦਾ ਫਰਜ਼ ਬਣਦਾ ਸੀ, ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ ਉਹਨੂੰ ਬੁਲਾਉਂਦੇ ਵੀ ਤੇਰਾ ਜਿਹੜਾ ਅਕਾਊਂਟ ਕੂੰਟ ਆ, ਖਾਤਾ ਖੂਤਾ ਕਰ ਬੰਦ, ਡਿਲੀਟ ਕਰ, ਤੇਰਾ ਇੰਸਟਾਗ੍ਰਾਮ ਆ ਜੋ ਵੀ ਆ, ਤੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਡਿਲੀਟ ਕਰ, ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਜਿਹੀ ਜਿਹੀ ਵੀਡੀਓ ਨਹੀਂ ਪਾਉਂਗੀ। ਉਲਟਾ ਉਹਨੂੰ ਸ਼ਹਿ ਦੇਤੀ ਵੀ ਕੋਈ ਗੱਲ ਨਹੀਂ, ਚੱਕ ਦੇ ਫੱਟੇ, ਨੰਗੀਆਂ ਹੋ ਕੇ ਨੱਚੋ, ਜੋ ਮਰਜ਼ੀ ਗੰਦ ਪਾਓ, ਜੋ ਨੰਗੇਜ ਮਰਜ਼ੀ ਪਰੋਸੋ, ਸਰਕਾਰ ਤੁਹਾਡੀ ਪਿੱਠ ਤੇ ਖੜੀ ਹੈ। ਮੰਨ ਗਏ ਭਗਵੰਤ ਸਿਆਂ ਤੈਨੂੰ। ਉਧਰ ਮੁਕਤਸਰ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋਈ, ਆਪਣੇ ਆਪ ਨੂੰ ਅਖੌਤੀ ਸਿਵ ਸੈਨਾ ਵਾਲੇ ਕਹਾਉਂਦੇ ਗੁੰਡਿਆਂ ਨੇ ਮੁੰਡਾ ਕੁੱਟਿਆ। ਅੱਜ ਦਸ ਦਿਨ ਹੋ ਗਏ ਘਟਨਾ ਹੋਈ ਨੂੰ। ਰਜੇਸ਼ ਗਰਗ ਕੋਈ ਪ੍ਰਧਾਨ ਹੈ ਸ਼ਿਵ ਸੈਨਾ ਦਾ ਮੁਕਤਸਰ ਦਾ, ਬੰਦਾ ਨਹੀਂ ਫੜਿਆ। ਬੰਦਿਆਂ ਦੇ ਪਰਚਾ ਹੋਇਆ ਜਿਨ੍ਹਾਂ ਦੇ ਬੰਦੇ ਨਹੀਂ ਫੜੇ ਗਏ, ਉਲਟੇ ਫੜ ਕਿਹੜੇ ਲਏ ਬੰਦੇ? ਜਿਹੜੇ ਬੰਦੇ ਉੱਥੇ ਕੱਲ ਧਰਨਾ ਪ੍ਰਦਰਸ਼ਨ ਕਰ ਰਹੇ ਸੀ ਉਹ ਬੰਦੇ ਚੱਕ ਲਏ ਪੁਲਿਸ ਨੇ। ਉਸ ਬੰਦੇ ਨੂੰ, ਰਜੇਸ਼ ਗਰਗ ਨੂੰ ਵੀ ਸਿਕਿਉਰਿਟੀ ਮਿਲੀ ਹੋਈ ਹੈ, ਤੇ ਉਹ ਕੋਈ ਉੱਥੋਂ ਦਾ ਪਤਾ ਨਹੀਂ ਕਿ ਰਵੀ ਕੁਮਾਰ ਆ ਕਿ ਰਵੀ ਖਾਨ ਆ, ਉਹਨੂੰ ਸਿਕਿਉਰਿਟੀ ਦਿਵਾਉਣ ਦੇ ਲਈ ਉੱਥੇ ਧਰਨਾ ਲਾਇਆ ਹੋਇਆ ਸੀਗਾ। ਦੇਖੋ ਹੱਦ ਹੋ ਗਈ ਯਾਰ, ਜਿਹੜਾ ਤੇ ਗੁੰਡਾਗਰਦੀ ਕਰ ਰਿਹਾ, ਨੰਗਾ ਨਾਚ ਰੱਖ ਰਿਹਾ, ਨੱਚ ਰਿਹਾ, ਅਸ਼ਲੀਲਤਾ ਫੈਲਾ ਰਿਹਾ।